S D S ਬੰਦ ਹੋ ਗਿਆ, ਇਸ ਤੋਂ ਬਾਅਦ ਕੀ ਕੀ ਬਣੇਗਾ ਬੱਚਿਆਂ ਦੇ ਜਿਹੜੇ Canada ਜਾਣਾ ਚਾਹੁੰਦੇ ਆ? ਸੋ S D S ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਸ਼ੁਰੂ ਹੋਇਆ ਸੀ, ਉਸ ਤੋਂ ਪਹਿਲੇ S P P C ਤੇ ਉਸ ਤੋਂ ਪਹਿਲੇ ਫਾਈਲਾਂ ਨਾਰਮਲ ਤਰੀਕੇ ਨਾਲ ਲੱਗਦੀਆਂ ਸੀ। ਹੁਣ ਗਵਰਨਮੈਂਟ ਨੇ ਕੋਈ ਵੀ ਇਹ ਸਾਰੇ ਪ੍ਰੋਗਰਾਮ ਬੰਦ ਕਰਕੇ ਪੂਰੇ ਵਰਲਡ ਦੀਆਂ ਫਾਈਲਾਂ ਨਾਰਮਲ ਤਰੀਕੇ ਨਾਲ ਪ੍ਰੋਸੈਸ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਨਾਲ ਇੱਕ ਜੋ ਐਡਵਾਂਟੇਜ ਸੀ ਬੱਚਿਆਂ ਨੂੰ, ਉਹ ਹੁਣ ਖਤਮ ਹੋ ਗਿਆ ਕਿ ਉਹਦੇ ਵਿੱਚ ਉਹਨਾਂ ਦੀ ਫਾਈਲ ਵੀਹ ਦਿਨਾਂ ਦੇ ਵਿੱਚ ਪ੍ਰੋਸੈਸ ਹੋ ਜਾਂਦੀ ਸੀ। ਜੇ ਤੁਸੀਂ ਵੀ ਆਪਣੀ ਫਾਈਲ ਲਗਵਾਉਣਾ ਚਾਹੁੰਦੇ ਹੋ, ਤੁਹਾਨੂੰ ਇੱਕ ਐਕਸਪੀਰੀਅੰਸ ਤੇ ਮਾਹਰ ਕੰਸਲਟੈਂਟ ਦੀ ਬਹੁਤ ਜ਼ਰੂਰਤ ਹੈ, ਜੋ ਤੁਹਾਨੂੰ Jain Overseas ਦੇ ਵਿੱਚ ਆ ਕੇ ਮਿਲਣਗੇ। ਤੁਹਾਨੂੰ ਕੋਈ ਵੀ ਕੁਐਰੀ ਹੋਵੇ ਕਿ S D S ਔਰ ਨਾਨ S D S ਤੋਂ ਬਾਅਦ ਕੀ ਬਣੇਗਾ, ਨਾਨ S D S ਦੇ ਵਿੱਚ ਕੀ ਰਿਕੁਆਇਰਮੈਂਟ ਹੈ, ਕਿਹੜੇ ਕਿਹੜੇ ਵਧੇਰੇ ਡਾਕੂਮੈਂਟ ਦੀ ਤੁਹਾਨੂੰ ਲੋੜ ਹੈ, ਤੁਹਾਨੂੰ ਰਿਟਰਨਾਂ ਚਾਹੀਦੀਆਂ, ਤੁਹਾਨੂੰ ਕਿੰਨਾ ਬੈਂਕ ਬੈਲੈਂਸ ਸ਼ੋ ਕਰਨਾ ਹੈ, ਕਿੰਨੇ ਮਹੀਨੇ ਪੁਰਾਣਾ ਸ਼ੋ ਕਰਨਾ ਹੈ, ਕਿੰਨੀ ਫੀਸ ਪੇ ਕਰਨੀ ਹੈ ਤੇ ਕਿਆ G I C ਪੇ ਕਰਨਾ ਹੈ ਕਿ ਨਹੀਂ ਕਰਨਾ, ਇਹ ਸਾਰੇ ਸਵਾਲਾਂ ਦਾ ਜਵਾਬ ਤੁਹਾਨੂੰ Jain Overseas ਦੇਵੇਗਾ। ਤੁਸੀਂ ਇੱਥੇ ਆ ਕੇ ਮਿਲੋ ਜਾਂ ਸਾਡੇ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ। ਜੇ ਤੁਸੀਂ ਮੈਨੂੰ ਵੀ ਮਿਲਣਾ ਚਾਹੁੰਦੇ ਹੋ, ਤੁਸੀਂ ਸਾਡੇ ਆਫਿਸ Jalandhar ਦੇ ਵਿੱਚ ਆ ਕੇ ਮਿਲੋ। ਮੈਂ ਤੁਹਾਨੂੰ ਪਰਸਨਲੀ ਮਿਲਾਂਗਾ ਤੇ ਤੁਹਾਡੀ ਸਾਰੀਆਂ ਕੁਐਰੀਆਂ ਦਾ ਆਨਸਰ ਦੇਵਾਂਗਾ।